ਬੀਤੇ ਦਿਨੀ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਕਿਸਾਨਾਂ ਨੇ ਪੱਕਾ ਮੋਰਚਾ ਲਾ ਦਿੱਤਾ ਤੇ ਇਸੇ ਦੌਰਾਨ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਦਾ ਵੱਡਾ ਬਿਆਨ ਸਾਹਮਣੇ ਆਇਆ। ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਜਿਹੜਾ ਰੇਲਵੇ ਟਰੈਕ ਜਾਮ ਕੀਤਾ ਗਿਆ, ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਹਰਿਆਣਾ ਪੁਲਿਸ ਵੱਲੋਂ ਜੋ ਵਾਅਦੇ ਕੀਤੇ ਗਏ ਸੀ ਉਹਨਾਂ ਤੋਂ ਉਹ ਮੁੱਕਰ ਚੁੱਕੀ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪਟਿਆਲਾ ਦੇ ਡੀਆਈਜੀ ਅਤੇ ਐਸਐਸਪੀ ਪਟਿਆਲਾ ਦੇ ਨਾਲ ਮੀਟਿੰਗ ਹੋਈ, ਪਰ ਕਿਸੇ ਵੀ ਮੁੱਦੇ ਦੇ ਉੱਤੇ ਸਹਿਮਤੀ ਨਹੀਂ ਬਣ ਸਕੀ। ਨਾਲ ਹੀ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨਾਂ ਦੀ ਰਿਹਾਈ ਦਾ ਮੁੱਦਾ ਰੱਖਿਆ ਗਿਆ ਸੀ, ਜੋ ਕਿ ਕੋਈ ਵੱਡਾ ਮੁੱਦਾ ਨਹੀਂ ਹੈ, ਪਰੰਤੂ ਹਰਿਆਣਾ ਅਤੇ ਕੇਂਦਰ ਸਰਕਾਰ ਨੌਜਵਾਨ ਕਿਸਾਨਾਂ ਦੇ ਉੱਤੇ ਜ਼ਬਰ ਢਾਉਣਾ ਚਾਹੁੰਦੀ ਹੈ ਤੇ ਨੌਜਵਾਨਾਂ ਨੂੰ ਇਸ ਕਿਸਾਨੀ ਲਹਿਰ ਦੇ ਵਿੱਚ ਸ਼ਾਮਲ ਹੋਣ ਤੋਂ ਕੇਂਦਰ ਸਰਕਾਰ ਰੋਕਣ ਦੇ ਯਤਨ ਕਰ ਰਹੀ ਹੈ। ਇਸ ਮੌਕੇ ਬੀਤੀ ਰਾਤ ਤੱਕ ਰੇਲਵੇ ਟਰੈਕ ਜਾਮ ਰਿਹਾ, ਜਿੱਥੇ ਕਿਸਾਨਾਂ ਨੇ ਗੱਲਬਾਤ ਕੀਤੀ ਹੈ, ਉੱਥੇ ਹੀ ਸਰਵਨ ਸਿੰਘ ਪੰਧੇਰ ਨੇ ਵੀ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਵੈਸੇ ਤਾਂ ਸਵੇਰ ਤੋਂ ਲੈ ਕੇ ਹੀ ਸ਼ੰਭੂ ਰੇਲਵੇ ਸਟੇਸ਼ਨ ਦੇ ਰੇਲਵੇ ਟਰੈਕ ਤੇ ਬੈਠੇ ਹੋਏ ਹਾਂ। ਹੁਣ ਤਕਰੀਬਨ ਰਾਤ ਦੇ ਸੱਤ ਪੰਜਾਹ ਪਚਵੰਜਾ ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ। ਪਹਿਲਾਂ ਆਪਣੀ ਨੌ ਦੀ ਕਾਲ ਸੀ, ਉੱਚ ਅਧਿਕਾਰੀਆਂ ਨੇ ਸਮਾਂ ਲਿਆ, ਉਸ ਤੋਂ ਬਾਅਦ ਫਿਰ ਦਸ ਦੀ ਕਾਲ ਦਿੱਤੀ, ਫਿਰ ਕਿਹਾ ਵੀ ਸੋਲਾਂ ਤੱਕ ਤੁਸੀਂ ਰੁਕ ਜਾਓ, ਅਸੀਂ ਤੁਹਾਡੇ ਜਿਹੜੇ ਤਿੰਨੇ ਆਗੂ ਨੇ ਰਿਹਾ ਕਰ ਦਾਂਗੇ, ਪਰ ਨਹੀਂ ਕੀਤੇ। ਅੱਜ ਫਿਰ ਮਜਬੂਰਨ ਇੱਥੇ ਬੈਠਣਾ ਪਿਆ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਚਾਰੇ ਪਾਸੇ ਸੰਗਤ ਜਿਹੜੀ ਹੈਗੀ ਆ ਉਹ ਘੁਮਾ ਕੇ ਦਿਖਾ ਦੇਣ ਵੀ ਜਿਹੜੀ ਸਾਰੀ ਸੰਗਤ ਆ ਉਹ ਇਸ ਟਾਈਮ ਰੇਲਵੇ ਟਰੈਕ ਦੇ ਉੱਪਰ ਆਪੋ ਆਪਣੇ ਬਿਸਤਰੇ ਲਾ ਕੇ ਤੇ ਗੱਦੇ ਵਿਛਾ ਕੇ ਤੇ ਜਿਹੜਾ ਆਰਾਮ ਕਰਨ ਦਾ ਜਿਹੜਾ ਉਹ ਬਿਸਤਰੇ ਜਿਹੜੇ ਲੱਗ ਚੁੱਕੇ ਨੇ। ਔਰ ਇੱਥੋਂ ਦੇ ਕੁਝ ਸੇਵਾਦਾਰਾਂ ਨੇ ਓਡੋਮਾਸ ਦਾ ਪ੍ਰਬੰਧ ਕੀਤਾ ਹੈ ਮੱਛਰ ਵਾਸਤੇ। ਔਰ ਇਹ ਮੋਰਚਾ ਜਿਸ ਤਰ੍ਹਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ, ਉਸੇ ਤਰੀਕੇ ਦੇ ਨਾਲ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟਰੈਕ ਦੇ ਉੱਪਰ ਜਿਹੜਾ ਲੱਗ ਚੁੱਕਾ ਹੈਗਾ। ਔਰ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਰਿਹਾ ਨਹੀਂ ਕੀਤੇ ਜਾਂਦੇ, ਓਨਾ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਹਿੰਦੇ ਹਾਂ ਕਿ ਸਾਡੇ ਨੌਜਵਾਨ ਛੱਡੋ, ਅਸੀਂ ਟਰੈਕ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं सरवण सिंह पंधेर, किसान मजदूर संघर्ष कमेटी पंजाब से, जो शंभू पर दोनों फोरमों ने मोर्चा आज साढ़े बारह बजे रेल ट्रैक जाम हुआ है, वो अभी तक कंटिन्यूटी है और आगे भी वो चलता रहेगा।
एक राउंड की बात D I ji Patiala range, S S P Patiala से हुई, जिसमें सहमति नहीं बन सकी। उसके बाद कोई बातचीत नहीं हुई। और जो हमने किसानों की रिहाई का मुद्दा रखा है, ये बहुत बड़ा मुद्दा नहीं है, आसानी से किसानों को रिहा किया जा सकता है। लेकिन हरियाणा और केंद्र हंकारी सरकार है, वो हरियाणा को उठने नहीं देना चाहती, हरियाणा से जबर करना चाहते हैं और नौजवानों को इस लहर में शामिल होने के लिए रोक रहे हैं। अनीश खटकड़ जी उनतीस दिन हो गए मरण व्रत पर बैठे हुए हैं, उनका किसी समय नुकसान हो सकता है। दूसरा, जो बॉर्डरों के ऊपर प्रबंधक करने हैं, उनके मांग को लेकर है और मोर्चा जारी रखेंगे। हम नहीं चाहते थे भी रेल ट्रैक जाम हो, क्योंकि केंद्र ने पहले ही मेन हाईवे खुद जाम कर रखे हैं, जिससे पंजाब की, हरियाणा की अर्थव्यवस्था पर बहुत बुरे प्रभाव पड़ रहे हैं। लेकिन केंद्र हमें ये करने के लिए मजबूर कर रहा है। धन्यवाद।